ਆਓ ਬਾਬਾ ਜੀ, ਮਗਰਲੇ ਪਾਸੇ ਆਓ, ਪਿਛਲੇ ਪਾਸੇ ਆਓ।
ਆ ਫੜੋ ਇੱਥੇ ਇਹਨਾਂ ਤੋਂ ਨਾਲ
ਹਾਂਜੀ,
ਉੱਥੇ ਹਿਮਾਚਲ ਦੀ ਬੱਸਾਂ ਨੇ ਲਾਏ ਇੱਥੇ।
ਬਸ ਬਸ ਲਾਤੇ, ਬਸ ਬਸ, ਉਹ ਬਸ। ਹੋਰ ਕਿੱਥੇ ਹਿਮਾਚਲ ਵਾਲੀ ਗੱਡੀ ਤੁਹਾਡੀ ਭਾਈ ਗੱਡੀ?
ਉਹ ਸਾਈਡ ਗਲਾਸ ਵੀ ਦੇਖਣਾ, ਉੱਪਰ ਵਾਲਾ ਨਾ ਗਲਤ ਲਾਤਾ ਤੁਸੀਂ ਯਾਰ।
ਨਹੀਂ ਨਹੀਂ, ਠੀਕ ਆ ਗੱਲ ਉਹਨਾਂ ਦੀ।
ਜਿੱਥੇ ਲੱਤੇ ਡਰਾਈਵਰ ਨੂੰ।
ਹੋਰ ਕਿਹੜੀਆਂ ਹਿਮਾਚਲ ਵਾਲੀਆਂ ਗੱਡੀਆਂ?
ਇੱਕ ਆਪਣੀ ਹਿਮਾਚਲ ਦੀ ਕੁੱਲੂ ਵਾਲੀ ਆਣੀ ਹੋਣੀ ਆ ਜੀ।
ਆਜੋ ਸਾਰੇ ਜਣੇ ਆਓ ਇੱਥੇ।
ਹੈ ਸਾਢੇ ਛੇ ਵਜੇ ਜਾਂਦੀ ਆ।
ਆਜੋ ਇੱਧਰ ਸਾਰੇ ਜਣੇ।
ਹਾਂ।
ਸੁਖਜਿੰਦਰ, ਸਾਰਿਆਂ ਨੂੰ ਇੱਥੇ ਆ ਜਾਓ, ਸਾਰਿਆਂ ਨੂੰ ਇੱਥੇ ਆ ਜਾਓ।
ਉਹ ਆ ਗਿਆ ਮੈਂ। ਮਾਰ ਸਮਾਨ ਖਾ ਬੰਦੇ ਇਕੱਠੇ ਕਰੋ ਯਾਰ, ਅੱਧੇ ਉਧਰ ਨੂੰ ਤੁਰੇ।
ਮੈਂ ਸਾਰਿਆਂ ਨੂੰ ਤਵਾਈ ਮਾਰ, ਸਾਰਿਆਂ ਨੂੰ ਤਵਾਈ ਮਾਰ।
ਜਿੰਦਰ, ਬੰਦੇ ਇਕੱਠੇ ਇੱਧਰ ਆ ਜਾਓ।
ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਸ ਸਟੈਂਡ 'ਚ ਅਸੀਂ ਖੜੇ ਆ। ਇਹ ਬੱਸਾਂ ਜਿਹੜੀਆਂ ਹਿਮਾਚਲ ਨੂੰ ਜਾ ਰਹੀਆਂ ਨੇ, ਸਾਡੇ ਨੌਜਵਾਨਾਂ ਨੇ, ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਭਾਜੀ ਬਲਜਿੰਦਰ ਸਿੰਘ ਜੀ, ਦਾਸ ਸਿੱਖ ਯੂਥ ਤੋਂ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ, ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ। ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ, ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ, ਸਿੱਖਾਂ ਦੀਆਂ ਪ੍ਰਕਾਸ਼ ਦਾੜਿਆਂ ਤੋਂ ਪ੍ਰੋਬਲਮ ਆ। ਅਮਨ ਸੂਦ ਦਾ ਜੋ ਕਹਿਣਾ ਆ ਕਿ bhindranwale ਦੇ ਪੋਸਟਰ ਲੈ ਕੇ, ਝੰਡੇ ਲੈ ਕੇ ਹਿਮਾਚਲ 'ਚ ਵੜਨ ਨਹੀਂ ਦੇਵਾਂਗੇ। ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵੱਸਦਾ ਆ ਤੇ ਸੰਤ ਜਰਨੈਲ ਸਿੰਘ ਹੁਣੀ ਸਾਡੇ ਦਿਲਾਂ 'ਚ ਵੱਸਦੇ ਨੇ। ਉਹ ਝੰਡਾ ਤੁਸੀਂ ਲਾਹ ਲਿਆ, ਇਹ ਸਾਡੇ ਦਿਲਾਂ 'ਚ ਵੱਸਦੇ ਨੇ। ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬੱਸ ਨੇ ਹਿਮਾਚਲ ਵਾਲਿਆਂ ਨੇ ਐਂਟਰ ਕਰਨਾ ਆ, ਜੇ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾਂ ਦੀ ਲੱਗੀ ਹੋਏਗੀ ਤਾਂ ਉਹੀ ਪੰਜਾਬ 'ਚ ਐਂਟਰ ਕਰ ਸਕਦਾ। ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ। ਇਹ ਦੋ ਟਕੇ ਦੇ ਲੋਕ ਨੇ ਜਿਹੜੇ ਕਿ ਖਾਸ ਕਰਕੇ ਮੈਂ ਉਹਨਾਂ ਹਿੰਦੂ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ। ਤੇ ਅੱਜ ਅਸੀਂ ਹੁਸ਼ਿਆਰਪੁਰ ਦੀ ਗੱਲ ਕਰਦੇ, ਸੱਤਰ ਪਰਸੈਂਟ ਇੱਥੇ ਫੈਕਟਰੀਆਂ ਦੇ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ ਆਪਣੀਆਂ ਨੌਕਰੀਆਂ ਕਰ ਰਹੇ ਨੇ। ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਇਹਦਾ ਜ਼ਿੰਮੇਵਾਰ ਅਮਨ ਅਰੋੜਾ ਆ, ਹਿਮਾਚਲ ਦਾ ਪ੍ਰਸ਼ਾਸਨ ਆ, ਇੱਥੇ ਦੀ ਪੁਲਿਸ ਪ੍ਰਸ਼ਾਸਨ ਆ, ਇੱਥੇ ਦਾ ਸੀਐਮ ਆ, ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ। ਦੋ ਤਿੰਨ ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਬਾਰ-ਬਾਰ ਇਹ bhindranwale ਸੰਤਾਂ ਨੂੰ ਅੱਤਵਾਦੀ ਦੱਸ ਰਿਹਾ ਆ, ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਛਿੜੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਉਹ ਦਰਜ ਨਹੀਂ ਹੈਗਾ। ਤੇ ਉਹ ਸਾਡੇ ਵੀਹਵੀਂ ਸਦੀ ਦੇ ਮਹਾਨ ਯੋਧੇ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾ ਦੀ ਯਾਦਗਾਰ ਬਣੀ ਹੋਈ ਹੈ ਤੇ ਸੰਤ ਜਰਨੈਲ ਸਿੰਘ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ। ਤੇ ਅਸੀਂ ਕਿਸੇ ਵੀ ਕੀਮਤ ਦੇ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜਿਹੀ ਸ਼ਬਦਾਵਲੀ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਸ ਮਸਲੇ ਦਾ ਹੱਲ ਚਾਹੁੰਦੇ ਹਾਂ ਤੇ ਇਹਨੂੰ ਨੱਥ ਪਾਓ। ਇਹ ਪੰਥ ਕੋਲੋਂ, ਪੰਜਾਬ ਕੋਲੋਂ ਮੁਆਫੀ ਮੰਗੇ ਤੇ ਸੰਤਾਂ ਦੇ ਲੋਸੀ ਜਿਸ ਤਰੀਕੇ ਨਾਲ ਝੰਡੇ ਨੂੰ ਰੋਲਿਆ ਇਹਨੇ ਜ਼ਮੀਨ ਦੇ ਵਿੱਚ ਪੈਰ, ਕਿ ਜੇ ਤੁਹਾਡੇ ਪੱਟਾਂ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟਿੱਕਰ ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ। ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟਿੱਕਰ ਨਾ ਲਾਓ, ਝੰਡੇ ਨਾ ਲਾਓ, ਕਿਉਂਕਿ ਇਹ ਉਹ ਜਰਨੈਲ ਆ ਜਿਹਨੇ ਆਪਾ ਵਾਰਿਆ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਹੁਕਮਾਂ ਤੇ ਚੱਲੇ ਨੇ। ਪੰਥ ਲਈ, ਕੌਮ ਲਈ ਸਾਡੀਆਂ ਤੁਹਾਡੀਆਂ ਸਿਰਾਂ ਤੇ ਅੱਜ ਦਸਤਾਰਾਂ ਨੇ ਤੇ ਸੰਤ ਜਰਨੈਲ ਸਿੰਘ ਹੋਣਾ ਤੇ ਕਰਕੇ ਹੀ ਸੋਭਦੀਆਂ ਨੇ। ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਰਹੀ ਸੀ, ਪੰਜਾਬ ਦੀ ਨੌਜਵਾਨੀ ਨੂੰ ਕੁਚਲ ਰਹੀ ਸੀ, ਉਹਨੂੰ ਠੱਲ ਪਾਉਣ ਵਾਲਾ ਜਰਨੈਲ ਸੀ ਤੇ ਸੰਤ ਜਰਨੈਲ ਸਿੰਘ ਸੀਗੇ। ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨੀ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਸਿੱਖ ਯੂਥ ਪੰਜਾਬ ਵੱਲੋਂ ਕਿ ਭਾਈ ਜੇ ਤੁਹਾਡੀਆਂ ਲੱਤਾਂ ਭਾਰ ਚੱਲਦੀਆਂ ਨੇ ਫੇਰ ਹੀ ਸੰਤਾਂ ਦੇ ਸਟਿੱਕਰ ਲਾ ਕੇ ਜਾਓ, ਤੇ ਜੇ ਕੋਈ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾ ਲੇ, ਉੱਥੇ ਜੋ ਕਰਦੇ ਹੋ ਉੱਥੇ ਤੁਹਾਡਾ ਇਹ ਕਰਨਾ ਬਣਦਾ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ,
ਆ ਬਸ।
ਉਹਨਾਂ ਦੇ ਮੂੰਹ ਕਲੋਜ਼ ਕਰਕੇ ਲਾਓ ਜਿਹਨਾਂ ਦੇ ਸਟਿੱਕਰਾਂ ਦੇ ਉੱਪਰ।
ਲਾਓ ਲਾਓ ਇਹਨਾਂ।
ਬਾਕੀ ਕੰਡਕਟਰ ਵੀ ਇਹਨਾਂ ਨੂੰ ਬੇਨਤੀ ਹੈ ਕਿ ਤੁਹਾਡੇ ਨਾਲ ਸਿੱਧੇ ਸਾਡੀ ਕਿਸੇ ਨਾਲ ਕੋਈ ਸਮੱਸਿਆ ਨਹੀਂ ਹੈਗੀ।
ਆਜੋ ਆਜੋ ਭਾਜੀ, ਆਜੋ ਸਾਰੇ। ਉਹਦੇ ਤੇ ਵੀ ਲਾਓ। ਆ ਚੰਗੀ ਤਰ੍ਹਾਂ ਲਾਇਆ ਕਰੋ, ਸਾਈਡਾਂ ਚੰਗੀ ਤਰ੍ਹਾਂ ਲਾਇਆ ਕਰੋ, ਸਾਈਡਾਂ ਦੱਬੋ। ਸਟਿੱਕਰ ਫੜਾਓ।
ਆਲਾ ਜਿੰਨੀਆਂ ਮਰਜ਼ੀ ਲੈ ਦੇ ਭਾਈ, ਹੈਗੇ ਆਪਾਂ ਵੀ ਸਿੱਖਾਂ ਐਵੇਂ।
ਇਹ ਤਾਂ ਲਾਉਣੀ ਆ।
ਖਿੱਚਿਓ ਕੀ।
ਉਹ ਸ਼ੀਸ਼ੇ ਦੇ ਨਾਲ ਉਹ ਸ਼ੀ- ਥੱਲੇ ਕਰਕੇ, ਚਲੋ ਥੱਲੇ ਕਰਕੇ ਲਾਓ ਥੋੜੀ, ਉਹ ਸ਼ੀਸ਼ਾ ਨਹੀਂ ਦਿਸਦਾ। ਥੋੜੀ ਜਿਹੀ ਥੱਲੇ ਕਰ ਦੋ, ਥੱਲੇ ਕਰ ਦੋ। ਇੱਥੇ ਇੱਥੇ ਲਾਓ, ਇੱਥੇ ਇੱਥੇ ਨੀਵੀਂ ਕਰਕੇ ਲਾਓ, ਨੀਵੀਂ ਕਰਕੇ।
ਇੱਥੇ ਲਾ ਭਾਜੀ। ਉਹ ਵੀ ਸਹੀ ਆ ਆਪਣੀ ਨਾਲ।
ਬਿਲਕੁਲ ਗਲਤ ਨਹੀਂ ਲਾਉਣੀ ਕਿਸੇ ਨੇ।
ਮੰਨ ਲਈ, ਮੰਨ ਲਈ ਭਰਾ, ਮੰਨ ਲਈ, ਹਟੀ ਜਰਾ।
ਸੰਤ ਜਰਨੈਲ ਸਿੰਘ ਖਾਲਸਾ bhindranwale ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ bhindranwale ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ bhindranwale ਜਿੰਦਾਬਾਦ।
ਜਿੰਦਾਬਾਦ। ਖਾਲਿਸਤਾਨ
ਜਿੰਦਾਬਾਦ।
ਬਾਤ ਇੱਕ ਨਾ।
ਬੋਲੇ ਸੋ ਨਿਹਾਲ। ਆਜੋ ਜੀ, ਹੋਰ ਹੋਰ ਆਜੋ। ਆ ਵੀ ਹਿਮਾਚਲ ਵਾਲੀ ਲੱਗਦੀ, ਆ ਵੀ ਹਿਮਾਚਲ ਵਾਲੀ ਆ।
ਵੀ ਆ ਲਾਓ ਇਹਨੂੰ ਵੀ ਐਚ ਪੀ ਆ।
ਉਹ ਰੀਲ ਦੀ ਬਣਾਓ, ਰੀਲ ਦੀ ਬਣਾਓ।
ਬਣਾ ਨਾ ਉਹਦਾ ਇਸ ਵੀਡੀਓ ਬਣਾ ਲੈ, ਛੋਟਾ ਆਪੇ ਬਣਾ
ਨਹੀਂ, ਮੈਨੂੰ ਆਉਂਦੀ ਨਹੀਂ।
ਇਹਨੂੰ ਲਾਤੇ ਆ।
ਲੈਣੀ ਮੈਂ।
ਆਓ ਜਾਓ।
ਦਿਓ ਪੋਸਟ।
ਥੱਲੇ ਥੱਲੇ ਲਾਓ ਜੀ, ਸਾਈਡਾਂ ਚੰਗੀ ਤਰ੍ਹਾਂ ਕਰ ਦੋ, ਲੱਗ
ਐ ਲਿਖਦਾ ਨਹੀਂ ਜਾਂਦਾ ਜੀ।
ਚੜੋ ਲੱਗੇ।
ਜਿਹੜਾ ਉਹਨਾਂ ਦਾ ਬੋਰਡ ਵਾ ਨਾ, ਉੱਤੇ ਨਾ ਲਾਓ।
ਪਤਾ ਕੀ
ਆ ਆ ਬੋਰਡ ਤੇ ਸਿੰਘ ਸਾਹਿਬ।
ਉਹ ਇਸ ਬੰਦੇ ਨਾਲ, ਜਿਸ ਬੰਦੇ ਦੀਆਂ ਕਰਤੂਤਾਂ ਕਰਕੇ ਇਹ ਸਾਰੀ ਸਮੱਸਿਆ ਕ੍ਰੀਏਟ ਹੋਈ ਆ।
ਮੈਂ ਕਿਹਾ ਆ ਬੋਰਡ ਉਹਨਾਂ ਦਾ ਲੁਕਿਆ, ਥੱਲੇ ਕਰੋ ਇਹ।
ਆਪੀ ਆਪਣੀ
ਪਤਾ ਗੱਲ ਇਹ ਲਾ ਦੂਗੇ ਉਹ।
ਨਹੀਂ ਲਾਊਗੇ।
ਹੋਰ ਬਹੁਤ ਲਾਤੀਆਂ ਨੇ। ਇੱਕ ਸਾਰੇ ਕਰੋ ਇੱਥੇ ਫੋਟੋ ਕੀਤੀ।
ਓ ਇੱਧਰ ਆ ਓਏ।
ਉੱਥੇ ਉੱਥੇ ਆਓ, ਇੱਥੇ ਆਓ ਸਾਰੇ ਜਣੇ, ਇੱਧਰ ਆਓ ਬਈ।
ਮੁੜ ਕੇ ਤੈਨੂੰ ਪਤਾ ਲੱਗਿਆ, ਤੈਨੂੰ ਮੈਂ ਦੱਸ ਦਿੰਦਾ।
ਉਹ ਇੱਧਰ ਆਓ ਸਾਰੇ ਜਣੇ ਬਈ।
ਵੀ ਮਤਲਬ ਮੰਗ ਕੇ ਗਏ।
ਆ ਦੋ ਭਾਜੀ।
ਬੱਲੇ ਸਰਦਾਰ।
ਸਟਿੱਕਰ ਉਹਦੀ ਕੱਢੋ। ਤੇ ਇੱਧਰ ਆ ਜਾਓ ਸਾਰੇ ਜਣੇ ਇੱਧਰ।
ਆ ਜਾਓ ਕੇਵੀ ਪਾ ਮਨਜੋਤ ਜਸਰਾਜ
ਸੁਖਜਿੰਦਰ, ਤੁਸੀਂ ਵੀ ਆਓ।
ਕੋਈ ਨੀ, ਕੋਈ ਨੀ, ਕੋਈ ਨੀ। ਨਰਾਇਣ ਭਾਜੀ।
ਆ ਜਾਓ ਸਾਰੇ, ਇੱਧਰ ਆ ਜਾਓ।
ਜਸਰਾਜ ਭਾਜੀ ਆ ਜਾ, ਨਰਾਇਣ ਵੀ ਆ ਜਾ, ਆ ਜਾ, ਆ ਜਾ।
ਭਾਈ ਨਾ ਕਿਤੇ।
ਇੱਧਰ ਆ ਕੇ ਵੀ ਆ ਜਾ ਇੱਧਰ। ਇਹ ਬਈ ਆਓ, ਇੱਧਰ ਆਓ ਬਾਬਾ ਜੀ, ਜਥੇਦਾਰ ਜੀ, ਇੱਧਰ ਆਓ।
ਕੇਵੀ ਕਾ ਕਾਕੇ
ਬਾਬਾ ਜੀ ਆਓ ਇੱਥੇ ਆ, ਗੱਬੇ ਗੱਬੇ।
ਫੋਟੋ ਆਓ ਫੋਟੋ ਆਓ। ਕਿੱਦਾਂ ਹੋ ਬਾਬਾ ਜੀ? ਓਕੇ, ਚੱਲੀਏ ਵੀ, ਆ ਜਾਓ।
ਚਲੋ ਚਲੋ
ਚਲਿਏ ਹਾਂਜੀ ਹਾਂਜੀ ਹਿਮਾਚਲ ਵਾਲੀਆਂ ਬੱਸਾਂ ਦੇ ਲਾ ਲਓ ਜੀ।
ਆ ਜਾਓ। ਇਹ ਸੂਦ ਦੇ ਗੱਲ ਜੀ ਆ ਗਿਆ, ਪਟਾ ਪਾਓ ਜਿਹੜੇ ਕਰਤੂਤਾ ਕਰੇ ਸਾਰੀ ਗਰਮੀਆਂ ਵਾਪਰਨੀਆਂ ਆ। ਫੜਿਓ ਫੋਨ, ਆ ਜਾਓ।
ਬਹੁਤ ਆ ਜਾ।
ਉਹ ਬਹਿ ਜਾਓ, ਬਹਿ ਜਾਓ, ਜਲਦੀ ਆ ਜਾਓ।
ਵਾਹਿਗੁਰੂ।